ਤਾਂ ਲਹਿਰਾ ਗਾਗਾ ਵਿਖੇ ਸਕੂਲ ਆਫ ਐਮੀਨੈਂਸ ਮੂਹਰੇ ਵਿਦਿਆਰਥੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ। ਦੱਸ ਦਈਏ ਕਿ ਧਰਨਾ ਲਗਾਇਆ ਗਿਆ ਹੈ, ਮਾਮਲਾ ਅਧਿਆਪਕ ਦੀ ਬਦਲੀ ਦਾ ਹੈ। ਸਕੂਲ ਆਫ ਐਮੀਨੈਂਸ ਦੇ ਪੰਜਾਬੀ ਲੈਕਚਰਰ ਨਰਿੰਦਰਪਾਲ ਸਿੰਘ ਦੀ ਬਦਲੀ ਰੋਕਣ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ ਹੈ। ਵਿਦਿਆਰਥੀਆਂ ਨੇ ਕਿਹਾ ਕਿ ਜੇਕਰ ਲੈਕਚਰਰ ਨਰਿੰਦਰਪਾਲ ਸਿੰਘ ਦੀ ਬਦਲੀ ਹੁੰਦੀ ਹੈ ਤਾਂ ਉਹਨਾਂ ਦੀ ਪੜ੍ਹਾਈ ਤੇ ਬੁਰਾ ਅਸਰ ਪਵੇਗਾ ਅਤੇ ਵਿਦਿਆਰਥੀਆਂ ਨੇ ਸਰਕਾਰ ਤੋਂ ਵੀ ਮੰਗ ਕੀਤੀ ਹੈ ਕਿ ਨਰਿੰਦਰਪਾਲ ਸਿੰਘ ਦੀ ਬਦਲੀ ਨਾ ਕੀਤੀ ਜਾਵੇ।
ਇਹ ਧਰਨਾ ਕਿਉਂਕਿ ਇਸ ਕਰਕੇ ਲੱਗਿਆ ਕਿਉਂਕਿ ਜੋ ਸਾਡੇ ਪੰਜਾਬੀ ਲੈਕਚਰਾਰ ਨੇ, ਉਹ ਸਕੂਲ ਦੇ ਪ੍ਰਿੰਸੀਪਲ ਵੀ ਨੇਗੇ ਅਤੇ ਉਹ ਸਕੂਲ ਦੀ ਸਾਰੀ ਬਾਗਡੋਰ ਨੇ ਉਹ ਸੰਭਾਲਦੇ ਨੇ, ਸਕੂਲ ਦੀ ਸਾਰੀ ਮੈਨੇਜਮੈਂਟ ਉਹ ਸੰਭਾਲਦੇ ਨੇਗੇ ਅਤੇ ਸਾਨੂੰ ਬਹੁਤ ਵਧੀਆ ਟੀਚ ਵੀ ਕਰਦੇ ਨੇ। ਪਰ ਹੁਣ ਉਹ ਆਪਣੀ ਟਰਾਂਸਫਰ ਛਾਜਲੀ ਸਕੂਲ ਦੇ ਵਿੱਚ ਕਰਾ ਰਹੇ ਨੇ, ਜੋ ਅਸੀਂ ਨਹੀਂ ਚਾਹੁੰਦੇ, ਕਿਉਂਕਿ ਅਗਰ ਉਹ ਛਾਜਲੀ ਸਕੂਲ ਦੇ ਵਿੱਚ ਚਲੇ ਗਏ ਤਾਂ ਜੋ ਇਹ ਸਾਰਾ ਸਕੂਲ ਹੈ, ਇਹ ਸਾਰਾ ਹਿੱਲ ਜਾਏਗਾ ਅਤੇ ਸਾਰੇ ਜੋ ਟੀਚਰਸ ਨੇ, ਬਾਕੀ ਦੇ ਲੈਕਚਰਾਰਸ ਨੇਗੇ, ਅਤੇ ਉਹ ਵੀ ਸਾਰੇ ਕੀ ਹੈ ਚਲੇ ਜਾਣਗੇ। ਲੈਕਚਰਾਰਸ ਦੀ ਤਾਂ ਸਾਡੇ ਸਕੂਲ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਕਮੀ ਹੈ ਅਤੇ ਨਰਿੰਦਰ ਸਰ ਦੇ ਜਾਣ ਦੇ ਨਾਲ ਸਾਡੀ ਪੜ੍ਹਾਈ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਏਗਾ।
ਸਰ, ਮੈਂ ਬਦਲੀ ਆਪਣੇ ਆਪ ਹੀ ਔਨਲਾਈਨ ਅਪਲਾਈ ਕੀਤੀ ਸੀ, ਆਪਣੀ ਮਰਜ਼ੀ ਨਾਲ ਹੀ ਕੀਤੀ ਸੀ। ਲੇਕਿਨ ਅੱਜ ਕੁਛ ਕੁ SMC ਦੇ ਮੈਂਬਰ ਸਾਹਿਬਾਨ ਅਤੇ ਬੱਚਿਆਂ ਨੇ ਰਲ ਕੇ ਮਤਲਬ ਇਹ ਕੋਸ਼ਿਸ਼ ਕੀਤੀ ਹੈ ਕਿ ਸਰ ਨੂੰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਜਾਣ ਦੇਣਾ ਹੈਗਾ। ਇਸ ਲਈ ਮਤਲਬ ਇਹਨਾਂ ਨੇ ਅੰਸ਼ਕ ਤੌਰ 'ਤੇ ਜਿਹੜਾ ਧਰਨਾ ਜਾਂ ਮੁਜ਼ਾਹਰਾ ਜੋ ਵੀ ਆਪਾਂ ਕਹਿ ਸਕਦੇ ਹਾਂ, ਉਹ ਕੀਤਾ।
ਇਹ ਸਰ ਆਪਣੇ ਲੈਕਚਰਰ ਪੰਜਾਬੀ ਨਰਿੰਦਰ ਜੀ ਨੇ, ਇਹਨਾਂ ਨੇ ਜੋ ਗਵਰਨਮੈਂਟ ਦੀ ਡਿਪਾਰਟਮੈਂਟ ਦੀ ਪਾਲਿਸੀ ਸੀਗੀ, ਔਨਲਾਈਨ ਟਰਾਂਸਫਰ ਪਾਲਿਸੀ, ਉਸ ਦੇ ਵਿੱਚ ਸਰ ਨੇ ਟਰਾਂਸਫਰ ਭਰਤੀ ਸੀਗੀ ਅਤੇ ਸਰ ਦੀ ਟਰਾਂਸਫਰ ਵੀ ਹੋ ਗਈ ਹੋਈ ਹੈ। ਅਤੇ ਪਰ ਬੱਚੇ ਅਤੇ ਪੇਰੈਂਟਸ ਔਰ SMC ਉਹ ਸਰ ਨਾਲ ਮੋਹ ਕਰਦੇ ਹੈ। ਸਰ ਦੀ ਮਿਹਨਤ ਕਰਕੇ ਉਹਨਾਂ ਨੂੰ ਇੱਕ ਆਸ ਹੈ ਕਿ ਵੀ ਸਰ ਸਾਡੇ ਲਈ ਵਧੀਆ ਕਰ ਰਹੇ ਸੀਗੇ, ਤਾਂ ਉਹ ਇਹਨਾਂ ਨੂੰ ਜਾਣ ਨਹੀਂ ਦੇਣਾ ਚਾਹੁੰਦੇ। ਉਹ ਬਸ ਇਹਨਾਂ ਨੂੰ ਰੋਕਣ ਵਾਸਤੇ ਹੀ ਪ੍ਰੋਟੈਸਟ ਹੈ।
ਤਾਂ ਲਹਿਰਾ ਗਾਗਾ ਵਿਖੇ ਸਕੂਲ ਆਫ ਐਮੀਨੈਂਸ ਮੂਹਰੇ ਵਿਦਿਆਰਥੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ। ਦੱਸ ਦਈਏ ਕਿ ਧਰਨਾ ਲਗਾਇਆ ਗਿਆ ਹੈ, ਮਾਮਲਾ ਅਧਿਆਪਕ ਦੀ ਬਦਲੀ ਦਾ ਹੈ। ਸਕੂਲ ਆਫ ਐਮੀਨੈਂਸ ਦੇ ਪੰਜਾਬੀ ਲੈਕਚਰਰ ਨਰਿੰਦਰਪਾਲ ਸਿੰਘ ਦੀ ਬਦਲੀ ਰੋਕਣ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ ਹੈ। ਵਿਦਿਆਰਥੀਆਂ ਨੇ ਕਿਹਾ ਕਿ ਜੇਕਰ ਲੈਕਚਰਰ ਨਰਿੰਦਰਪਾਲ ਸਿੰਘ ਦੀ ਬਦਲੀ ਹੁੰਦੀ ਹੈ ਤਾਂ ਉਹਨਾਂ ਦੀ ਪੜ੍ਹਾਈ ਤੇ ਬੁਰਾ ਅਸਰ ਪਵੇਗਾ ਅਤੇ ਵਿਦਿਆਰਥੀਆਂ ਨੇ ਸਰਕਾਰ ਤੋਂ ਵੀ ਮੰਗ ਕੀਤੀ ਹੈ ਕਿ ਨਰਿੰਦਰਪਾਲ ਸਿੰਘ ਦੀ ਬਦਲੀ ਨਾ ਕੀਤੀ ਜਾਵੇ।
ਇਹ ਧਰਨਾ ਕਿਉਂਕਿ ਇਸ ਕਰਕੇ ਲੱਗਿਆ ਕਿਉਂਕਿ ਜੋ ਸਾਡੇ ਪੰਜਾਬੀ ਲੈਕਚਰਾਰ ਨੇ, ਉਹ ਸਕੂਲ ਦੇ ਪ੍ਰਿੰਸੀਪਲ ਵੀ ਨੇਗੇ ਅਤੇ ਉਹ ਸਕੂਲ ਦੀ ਸਾਰੀ ਬਾਗਡੋਰ ਨੇ ਉਹ ਸੰਭਾਲਦੇ ਨੇ, ਸਕੂਲ ਦੀ ਸਾਰੀ ਮੈਨੇਜਮੈਂਟ ਉਹ ਸੰਭਾਲਦੇ ਨੇਗੇ ਅਤੇ ਸਾਨੂੰ ਬਹੁਤ ਵਧੀਆ ਟੀਚ ਵੀ ਕਰਦੇ ਨੇ। ਪਰ ਹੁਣ ਉਹ ਆਪਣੀ ਟਰਾਂਸਫਰ ਛਾਜਲੀ ਸਕੂਲ ਦੇ ਵਿੱਚ ਕਰਾ ਰਹੇ ਨੇ, ਜੋ ਅਸੀਂ ਨਹੀਂ ਚਾਹੁੰਦੇ, ਕਿਉਂਕਿ ਅਗਰ ਉਹ ਛਾਜਲੀ ਸਕੂਲ ਦੇ ਵਿੱਚ ਚਲੇ ਗਏ ਤਾਂ ਜੋ ਇਹ ਸਾਰਾ ਸਕੂਲ ਹੈ, ਇਹ ਸਾਰਾ ਹਿੱਲ ਜਾਏਗਾ ਅਤੇ ਸਾਰੇ ਜੋ ਟੀਚਰਸ ਨੇ, ਬਾਕੀ ਦੇ ਲੈਕਚਰਾਰਸ ਨੇਗੇ, ਅਤੇ ਉਹ ਵੀ ਸਾਰੇ ਕੀ ਹੈ ਚਲੇ ਜਾਣਗੇ। ਲੈਕਚਰਾਰਸ ਦੀ ਤਾਂ ਸਾਡੇ ਸਕੂਲ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਕਮੀ ਹੈ ਅਤੇ ਨਰਿੰਦਰ ਸਰ ਦੇ ਜਾਣ ਦੇ ਨਾਲ ਸਾਡੀ ਪੜ੍ਹਾਈ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਏਗਾ।
ਸਰ, ਮੈਂ ਬਦਲੀ ਆਪਣੇ ਆਪ ਹੀ ਔਨਲਾਈਨ ਅਪਲਾਈ ਕੀਤੀ ਸੀ, ਆਪਣੀ ਮਰਜ਼ੀ ਨਾਲ ਹੀ ਕੀਤੀ ਸੀ। ਲੇਕਿਨ ਅੱਜ ਕੁਛ ਕੁ ਐਸਐਮਸੀ ਦੇ ਮੈਂਬਰ ਸਾਹਿਬਾਨ ਤੇ ਬੱਚਿਆਂ ਨੇ ਰਲ ਕੇ ਮਤਲਬ ਇਹ ਕੋਸ਼ਿਸ਼ ਕੀਤੀ ਹੈ ਕਿ ਸਰ ਨੂੰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਜਾਣ ਦੇਣਾ ਹੈਗਾ। ਇਸ ਲਈ ਮਤਲਬ ਇਹਨਾਂ ਨੇ ਅੰਸ਼ਕ ਤੌਰ ਤੇ ਜਿਹੜਾ ਧਰਨਾ ਜਾਂ ਮੁਜ਼ਾਹਰਾ ਜੋ ਵੀ ਆਪਾਂ ਕਹਿ ਸਕਦੇ ਹਾਂ, ਉਹ ਕੀਤਾ।
ਇਹ ਸਰ ਆਪਣੇ ਲੈਕਚਰਰ ਪੰਜਾਬੀ ਨਰਿੰਦਰ ਜੀ ਨੇ, ਇਹਨਾਂ ਨੇ ਜੋ ਗਵਰਨਮੈਂਟ ਦੀ ਡਿਪਾਰਟਮੈਂਟ ਦੀ ਪਾਲਿਸੀ ਸੀਗੀ, ਆਨਲਾਈਨ ਟ੍ਰਾਂਸਫਰ ਪਾਲਿਸੀ, ਉਸ ਦੇ ਵਿੱਚ ਸਰ ਨੇ ਟ੍ਰਾਂਸਫਰ ਭਰਤੀ ਸੀਗੀ ਅਤੇ ਸਰ ਦੀ ਟ੍ਰਾਂਸਫਰ ਵੀ ਹੋ ਗਈ ਹੋਈ ਹੈ, ਅਤੇ ਪਰ ਬੱਚੇ ਅਤੇ ਪੇਰੈਂਟਸ ਔਰ ਐਸਐਮਸੀ ਉਹ ਸਰ ਨਾਲ ਮੋਹ ਕਰਦੇ ਹੈ। ਸਰ ਦੀ ਮਿਹਨਤ ਕਰਕੇ ਉਹਨਾਂ ਨੂੰ ਇੱਕ ਆਸ ਹੈ ਕਿ ਵੀ ਸਰ ਸਾਡੇ ਲਈ ਵਧੀਆ ਕਰ ਰਹੇ ਸੀਗੇ, ਤਾਂ ਉਹ ਇਹਨਾਂ ਨੂੰ ਜਾਣ ਨਹੀਂ ਦੇਣਾ ਚਾਹੁੰਦੇ। ਉਹ ਬਸ ਇਹਨਾਂ ਨੂੰ ਰੋਕਣ ਵਾਸਤੇ ਹੀ ਪ੍ਰੋਟੈਸਟ ਹੈ।